ਪੜਦਾ ਡਿੱਗਿਆ।
ਇੱਕ ਵਾਰੀ ਘੁਮਾ ਇਹ ਵਾਰ ਖਾਲੀ ਵਾਪਸ ਨਹੀਂ।
ਆ ਪੜਦਾ ਡਿੱਗਿਆ ਜੀ। ਇੱਕ ਮਿੰਟ।
ਹਾਂਜੀ ਸੱਜਣੋ, ਸਵਾਗਤ ਹੈ Kissan pashu palak YouTube channel ਤੇ। ਮੈਂ ਤੁਹਾਡਾ ਆਪਣਾ GuRi Ugrahan। ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੋਬਿੰਦਪੁਰਾ, ਜਿਹਨੂੰ ਕਿ ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਕਰਾਉਣੇ ਅੱਜ ਦੋ ਟੌਪ ਟੌਪ ਦੇ ਜਾਨਵਰਾਂ ਦੇ ਦਰਸ਼ਨ। ਦੋਸਤੋ, ਇੱਕ ਚੰਗੇ ਰਿਕਾਰਡ ਵਾਲੀ ਭਲੂਣ ਤੋਕੜ ਗੱਬਣ ਝੋਟੀ ਹੈ, ਇੱਕ ਦੋਸਤੋ ਤੀਜੇ ਸੂਏ ਨੀਲੀ ਰਾਵੀ ਚ ਪੈਂਦੀ ਹੈ, ਗ੍ਰੇਡਡ ਮੱਝ ਹੈ ਤੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ, ਤੇ ਉਹਦੇ ਬਾਰੇ ਵੀ ਬਾਈ ਤੋਂ ਲਵਾਂਗੇ ਡਿਟੇਲ। ਬਾਈ ਨਾਮ ਲਿਆਉਣਾ ਤੁਹਾਨੂੰ। ਹੋਰ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ।
ਬਾਈ ਜੀ, ਨਾਮ ਦੱਸੋ ਜੀ।
ਬਾਈ ਆਪਣਾ ਨਾਮ ਬਲਵਿੰਦਰ ਸਿੰਘ, ਪਿੰਡ ਗੋਬਿੰਦਪੁਰਾ ਬਾਈ, ਜ਼ਿਲ੍ਹਾ ਬਠਿੰਡਾ।
ਪਿੰਡ ਜੀ? ਠੀਕ ਹੈ ਜੀ। ਦੋਸਤੋ, ਘਰੇਲੂ ਕਿਸਾਨ ਨੇ, ਖੇਤੀਬਾੜੀ ਦਾ ਕੰਮਕਾਰ ਕਰਦੇ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਬਾਕੀ ਆਪਾਂ ਝੋਟੀ ਦਿਖਾਉਣੇ ਆ ਤੁਹਾਨੂੰ ਇੱਕ ਨੰਬਰ ਤੋਂ। ਬਾਈ, ਆਹ ਝੋਟੀ ਦੀ ਕੀ ਡਿਟੇਲ ਹੈ ਇਹਦੀ? ਲੈ ਵੀ ਸੰਧੂ, ਆ ਦਿਖਾ ਦੇ ਥਣ ਥੁਣ ਨੇੜੇ ਤੋਂ। ਝੋਟੀ ਬਾਹਲੀ ਚੰਗੀ ਲਈ ਫਿਰਦਾ ਯਾਰ ਬਾਈ। ਬਾਈ, ਕਿੰਨਵੇਂ ਸੂਏ ਝੋਟੀ ਇਹ?
ਬਾਈ ਪਹਿਲੇ ਸੂਏ ਸੂਈ ਆ, ਮੂੰਹੋਂ ਛੇ ਦੰਦ ਆ।
ਅੱਛਾ ਜੀ।
ਸੱਜਰ ਨੇ ਦੁੱਧ ਇਹਨੇ ਸੋਲਾਂ ਲੀਟਰ ਦਿੱਤਾ, ਹੁਣ ਅੱਠ ਕਿਲੋ ਦੁੱਧ ਤਿਆਰ ਆ, ਤਿੰਨ ਮਹੀਨੇ ਹੀ ਗੱਭਣ ਆ, ਪਿੱਛੇ ਬੱਚਾ ਗਾ।
ਲੈ ਵੀ ਸੱਜਣੋ, ਸੱਜਰ ਨੇ ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਦਿੱਤਾ ਭਲੂਣ ਨੇ, ਬਾਕੀ ਅੱਠ ਕਿਲੋ ਦੁੱਧ ਇਸ ਟਾਈਮ ਤਿਆਰੀ ਦਾ, ਦੋ ਟਾਈਮ ਚਾਰ ਟਾਈਮ ਕੋਈ ਵੀ ਸੱਜਣ ਆ ਕੇ ਚੋ ਸਕਦਾ ਹੈ। ਤੇ ਤਿੰਨ ਮਹੀਨੇ ਦੀ ਗੱਭਣ ਆ। ਜਿਹੜਾ ਮਾਂਗਰੇ ਦੇ ਬੱਚਾ ਹੈ ਦੋਸਤੋ, ਪੂਰਾ ਚੰਗਾ ਕੱਟਾ ਹੈ, ਵਧੀਆ ਜਾਤ ਦਾ, ਤੇ ਬੱਚਾ ਵੀ ਦਿਖਾ ਦਾਂਗੇ। ਬਾਈ, ਖੋਲ ਕੇ ਚਲਾ ਦੇ ਇੱਕ ਵਾਰੀ। ਦੋਸਤੋ, ਥਣ ਥੁਣ ਝੋਟੀ ਨੂੰ ਬਾਹਲਾ ਚੰਗਾ ਲੱਗਿਆ। ਮੰਨ ਲਾ ਮਾੜੀਆਂ ਨੂੰ ਤਾਂ ਤਾਜ਼ੀਆਂ ਨੂੰ ਵੀ ਮਾਤ ਪਾਉਂਦੀ ਆ ਝੋਟੀ, ਤਾਜ਼ੀਆਂ ਝੋਟੀਆਂ ਜਿੰਨਾ ਦਸ ਬਾਰਾਂ ਕਿਲੋ ਵਾਲੀਆਂ ਜਿੰਨਾ ਲੇਵਾ ਲਈ ਫਿਰਦੀ ਹੈ। ਤੇ ਬਾਕੀ ਅਗਲੇ ਸੂਏ ਤਕੜੀ ਉਮੀਦ ਆ ਝੋਟੀ ਤੋਂ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ। ਬਾਕੀ ਉਹ ਦੋਸਤੋ ਤੁਰੂਗੀ, ਜੱਜਮੈਂਟ ਕਰ ਲਿਓ ਲੇਵੇ ਦੀ। ਤੇ ਦਿਖਾ ਦੇ ਬਾਈ ਨੇੜੇ ਤੋਂ ਇੱਕ ਵਾਰੀ। ਬਾਕੀ ਸੱਜਣੋ, ਝੋਟੀ 'ਚ ਬਰੀਕੀਆਂ ਬਰੂਕੀਆਂ ਬਾਲੀਆਂ ਨੇ ਨਾ, ਨਾੜਾਂ ਨੂੜਾਂ ਜਾਂ ਪਿੰਡੇ ਤੇ ਬਾਲੀਆਂ ਬਰੀਕੀਆਂ ਨੇ। ਚੰਗੀ ਜਾਤ ਦੀ ਝੋਟੀ ਆ ਦੋਸਤੋ, ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਤੇ ਬਾਕੀ ਬਾਈ ਨੂੰ ਪੁੱਛਦੇ ਆ ਵੀ ਰੇਟ ਰੂਟ ਬਾਈ ਇਹਦਾ ਕਿੰਨਾ ਕੁ ਕਰਦਾ, ਤੇ ਬਾਹਲੇ ਮਿੱਤਰਾਂ ਦੀ ਰਹਿੰਦੀ ਆ ਡਿਮਾਂਡ ਵੀ ਕੋਈ ਚੰਗੀ ਤੋਕੜ ਗੱਬਣ ਝੋਟੀ ਹੋਵੇ। ਬਾਈ, ਰੇਟ ਕੀ ਕਰਾਂਗੇ ਆਪਾਂ ਇਹਦਾ?
ਬਾਈ ਇਹਦਾ ਰੇਟ ਅੱਸੀ ਹਜ਼ਾਰ ਆ।
ਲੈ ਵੀ ਸੱਜਣੋ, ਰੇਟ ਅੱਸੀ ਹਜ਼ਾਰ ਰੁਪਈਆ ਹੈ, ਦਸ ਬਾਰਾਂ ਕਿਲੋ ਵਾਲੀਆਂ ਨਾਲੋਂ ਚੰਗੀ ਆ। ਅਗਲੇ ਸੂਏ ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਆ ਬਾਈ?
ਬਾਈ ਅਠਾਰਾਂ ਕਿਲੋ ਖੁੱਲਾ ਦੁੱਧ ਪਾਉਣ ਦੀ ਉਮੀਦ ਹੈ।
ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾ ਦੂਗੀ।
ਹਾਂ,
ਆ ਜਾਓ ਸੱਜਣੋ, ਹੁਣ ਤੁਹਾਨੂੰ ਦੋ ਨੰਬਰ ਵਾਲੀ ਝੋਟੀ ਦਿਖਾਉਣੇ ਆ। ਜਮੀ ਕਮਾਲ ਦੀ ਝੋਟੀ ਆ। ਲੈ ਵੀ ਚੜਾਈ ਚੜੂਈ ਦਿਖਾ ਦੀ ਬਈ ਉੱਤੋਂ ਝੋਟੀ ਦੇ, ਥਣ ਲੇਵਾ ਦਿਖਾ ਦੇ ਯਾਰ। ਜਮੀ ਸ਼ੂ ਤੋਂ ਧੁੰਨੀ ਤੱਕ ਜਾਂਦਾ ਲੇਵੇ ਦੀਆਂ ਨਾੜਾਂ ਨੂੜਾਂ ਬਾਈ, ਥਣ ਥੁਣ ਦੇਖ ਸਕਦੇ ਹੋ।
ਲੇਵੇ ਦੇ ਨਾੜਾ ਨੂੜਾ ਦੇਖ ਬਾਈ।
ਬਾਹਲੀ ਚੰਗੀ ਝੋਟੀ ਐ ਤੇ ਬਾਹਲੀ ਸਾਂਭੀ ਸੁੰਮੀ ਹੋਈ ਆ ਬਾਈ। ਲੈ ਬਾਈ, ਖੋਲ ਕੇ ਚਲਾ ਦੇ ਇੱਕ ਵਾਰੀ, ਫਿਰ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਆਪਾਂ। ਮੇਰਾ ਖਿਆਲ ਆ ਮਾੜੇ ਬੰਦੇ ਨੂੰ ਤਾਂ ਖਿੱਚ ਕੇ ਹੀ ਲੈ ਜੇ ਬਾਈ ਹਨਾ, ਮੇਰੇ ਵਰਗੇ ਤੋਂ ਤਾਂ ਨਹੀਂ ਸਮਝਦੀ ਇਹ। ਬਾਹਲਾ ਵੱਡਾ ਜਾਨਵਰ ਪਾਲਿਆ ਦੋਸਤੋ ਬਾਈ ਨੇ, ਐਡਾ ਤਾਂ ਸਮਝਦਾ ਵੀ ਪਹਿਲਵਾਨ ਤਿਆਰ ਕਰਨ ਵਾਲਾ ਕੰਮ ਆ।
ਪੜਦਾ ਡਿੱਗਿਆ, ਪੜਦਾ ਡਿੱਗਿਆ।
ਇੱਕ ਵਾਰੀ ਘੁਮਾ ਇਹ ਵਾਰ ਖਾਲੀ ਵਾਪਸ
ਆ ਪਰਦਾ ਡਿੱਗ ਜੀ। ਇੱਕ ਮਿੰਟ।
ਉਹ ਦਿਖਾ ਦੇ ਯਾਰ ਝੋਟੀ ਦਾ ਨੇੜੇ ਤੋਂ ਜੱਗੀ, ਕਿੱਥੋਂ ਲਾ ਕੇ ਸਟਾਰਟ ਹੁੰਦਾ ਅੱਗੇ ਤੱਕ ਜਾਂਦਾ। ਤੇ ਬਾਕੀ ਐਡਾ ਜਾਨਵਰ ਇਹ ਘਰ ਦਾ ਬਾਈ ਜਾਂ ਕਿਤੋਂ ਲਿਆਏ ਦੇ ਝੋਟੀ ਆਪਾਂ?
ਬਾਈ ਘਰ ਦੀ ਝੋਟੀ ਆਪਣੀ।
ਅੱਛਾ ਬਾਈ, ਕਿੰਨਵੇਂ ਸੂਏ ਝੋਟੀ?
ਬਾਈ ਤੀਜੇ ਸੂਏ ਸੂਈ ਆ ਝੋਟੀ।
ਤੀਜੇ ਸੂਏ। ਕਿੰਨੇ ਕੁ ਦਿਨਾਂ ਦੀ?
ਬਾਈ ਅੱਜ ਹਫਤਾ ਹੋ ਗਿਆ ਸੂਈ ਨੂੰ ਸਹੀ।
ਦੁੱਧ ਕਿੰਨਾ ਜੀ ਇਸ ਟਾਈਮ?
ਦੁੱਧ ਬਾਈ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਜਮਾ ਰੈਡੀ ਆ ਹੁਣ। ਦੁੱਧ ਸੋਲਾਂ ਲੀਟਰ ਖੁੱਲਾ ਪਾਉਣ ਦੀ ਉਮੀਦ ਹੈ ਇਹਨੂੰ।
ਲੈ ਵੀ ਸੱਜਣੋ, ਸੋਲਾਂ ਸਤਾਰਾਂ ਕਿੱਲੋ ਵਾਲੀ ਜਈਆਂ ਜੀ ਝੋਟੀ ਦੀ ਡਿਮਾਂਡ ਹੁੰਦੀ ਆ, ਰੋਜ਼ ਬਹੁਤ ਮਿੱਤਰ ਪਿਆਰਿਆਂ ਦੇ ਫੋਨ ਆਉਂਦੇ ਨੇ, ਉਹੀ ਜੀ ਝੋਟੀ ਦੇਤੀ ਤੁਹਾਨੂੰ ਕੱਢ ਕੇ।
ਬਾਕੀ ਸਾਈਡ ਲੇਵੇ ਦੀ ਝੋਟੀ।
ਝੋਟੀ ਵੀ ਕੱਢ ਕੇ ਦਿੱਤੀ ਆ ਕਾਹਦੀਆਂ, ਜਾਂ ਮੰਨ ਲਓ ਵੀ ਹਾਥੀ ਆ, ਛੋਟਾ ਹਾਥੀ ਬਾਈ ਦੇ ਘਰੇ। ਲੈ ਬਾਈ ਬਾਈ ਇਹਦਾ ਰੇਟ ਦੱਸ ਦੇ ਝੋਟੀ ਦਾ, ਹੁਣ ਆਪਾਂ ਕਿੰਨੇ ਦੀ ਛੱਡ ਦਾਂਗੇ ਇਹਨੂੰ, ਫਿਕਸ ਰੇਟ ਦੱਸ ਦੇ।
ਇਹਦਾ ਫਿਕਸ ਰੇਟ ਬਾਈ ਇੱਕ ਲੱਖ ਵੀਹ ਹਜ਼ਾਰ ਵਿੱਚੋਂ ਮਾਨਤਾਨ ਕਰ ਦਾਂਗੇ ਬੰਦਿਆਂ ਦਾ ਆਉਣ ਤੇ।
ਲੈ ਵੀ ਸੱਜਣੋ, ਇੱਕ ਲੱਖ ਵੀਹ ਹਜ਼ਾਰ ਦੀ ਤੁਹਾਨੂੰ ਇਹ ਨੀਲੀ ਰਾਵੀ ਦੀ ਝੋਟੀ ਮਿਲੂਗੀ, ਸਤਾਰਾਂ ਅਠਾਰਾਂ ਕਿੱਲੋ ਵਾਲੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ। ਹਰਿਆਣੇ ਲੈਣ ਜਾਓਗੇ ਇਸੇ ਨਾਲ ਦੀ ਦੋਸਤੋ ਇੱਕ ਸੱਤਰ ਦੀ ਮਿਲੂਗੀ। ਇਹ ਬਠਿੰਡੇ ਇਲਾਕੇ ਦਾ ਮਾਲ ਆ ਦੋਸਤੋ, ਦੁੱਧ ਵਾਲੇ ਜਾਨਵਰ ਨੇ ਵਧੀਆ। ਤੇ ਬਾਕੀ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਦੋ ਟਾਈਮ ਚਾਰ ਟਾਈਮ ਬਾਈ ਕੋਲੇ ਰਹਿ ਪਿਓ, ਮੈਂ ਇਸ ਨੂੰ ਚੋ ਕੇ ਲੈ ਜਾਓ। ਬਾਕੀ ਲੇਵਾ ਲੂਵਾ ਮੈਂਸ ਦਾ ਤੁਹਾਨੂੰ ਬਾਡੀ ਬੂਡੀ ਮੈਂਸ ਦੀ ਦੱਸ ਹੀ ਦਊਗੀ ਵੀ ਮੈਂਸ ਕੁਆਲਿਟੀ ਵਾਲੀ ਆ। ਜਦੋਂ ਇੱਕ ਟਾਈਮ ਚੋਵੋਗੇ ਤੁਹਾਡੀ ਇੱਕ ਟਾਈਮ 'ਚ ਹੀ ਦੋਸਤੋ ਤਸੱਲੀ ਕਰਾ ਦੂਗੀ। ਤੇ ਬਾਕੀ ਨੰਬਰ ਦੱਸ ਦਿਓ ਬਾਈ।
ਨੰਬਰ ਬਾਈ ਹੈਗਾ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਹਾਂਜੀ, ਯਾਰ ਨੰਬਰ ਉਹੀ ਦੱਸੀ ਸੱਜਣੋ ਜਿਹੜਾ ਚੱਕੀ ਜਾਵੇਗਾ ਤੜਕੇ ਬੈਠਾ।
ਹਾਂ, ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਲੈ ਵੀ ਸੱਜਣੋ, ਜਿਹਨੂੰ ਇਹਨਾਂ ਦੋਹਾਂ ਝੋਟੀਆਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਾ ਕਰੋ। ਫਿਰ ਪਿੱਛੋਂ ਲਾਂਭਾ ਨਾ ਦਿਆ ਕਰੋ ਫੋਨ ਤੇ ਵੀ ਬਾਈ ਇਹਦੇ ਥੱਲੇ ਦੁੱਧ ਘਟ ਗਿਆ ਹਨਾ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲੈਣ ਦਾ ਤੁਹਾਡਾ ਫਰਜ਼ ਬਣਦਾ ਹੈ। ਤੇ ਬਾਕੀ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ। ਸ਼ੁਕਰੀਆ।